ਦੇਖੋ ਜੀ ਬੜੇ ਮਾਣ ਨਾਲ ਕਹਿੰਦਾ ਵੀ ਜਿਹੜੀ ਇਹ ਇਲੈਕਸ਼ਨ ਹੋਣ ਜਾ ਰਹੀ ਆ ਇਹਦੇ ਵਿੱਚ ਜਿਹੜੀ ਪੰਜਾਬ ਵਿੱਚ ਸਭ ਤੋਂ ਪਹਿਲੀ ਸਹਿਮਤੀ ਹੋਈ ਆ, ਸੰਮਤੀ ਹੋਈ ਆ ਪੰਚਾਇਤ ਦੀ ਮੇਰੇ ਸਮਰਾਲੇ ਦੇ ਸਮਰਾਲੇ ਦੇ ਤਪਲੀਆ ਬਲਚ ਹੋਈ ਤੇ ਬੜਾ ਮਾਣ ਵੀ ਮੈਨੂੰ ਮਹਿਸੂਸ ਹੋਇਆ ਤੇ ਮੈਂ ਬੜੇ ਮਾਣ ਨਾਲ ਕਹਿੰਦਾ ਵੀ 178 ਪੰਚਾਇਤਾਂ ਨੇ ਮੇਰੇ ਸਮਰਾਲੇ ਦੀਆਂ ਜਿਹਦੇ ਵਿੱਚ 58 52 ਪਿੰਡਾਂ ਦੀਆਂ ਸਹਿਮਤੀਆਂ ਸਭ ਤੋਂ ਸੰਮਤੀ ਨਾਲ ਸਰਮਚ ਹੋਈਆਂ ਨੇ ਤੇ ਬੜਾ ਬੁਧੀਆ ਲੋਕਾਂ ਦੇ ਸਮਝ ਦਾ ਗਲੇ ਨੇ ਵਧੀਆ ਫਸਲ ਮੰਰੇ ਤੇ ਇੱਕ ਸਹਿਮਤੀਆਂ ਹੋ ਗਈਆਂ ਸੀ ਕੁਝ ਕੰਮ ਰੱਖੇ ਜਿਹੜੀਆਂ ਰਹੀਆਂ ਪਰ ਫਿਰ ਵੀ 5637 ਹੁਣ ਅਕੀ ਬਹੁਤ ਵੱਡਾ ਗੱਲ ਤੇ ਇੱਕ ਬੜਾ ਰਿਕਾਰਡ ਆ ਵਰਗਾ ਜਿਹੜੀ ਹੁਣ ਤੱਕ ਦੀ ਸਭ ਤੋਂ ਵੱਧ 37 ਸਨਲੀਆਂ ਹੋਈਆਂ ਨੇ ਇੱਕ ਰਿਓ ਦੇਸ਼ੋ 33 ਮਿਊਸ਼ਨ ਬਣਦੀ ਦੀ ਹੈ ਤਾਂ ਮਕੇ ਨਾਲ ਜੇ ਫੀਸ ਹੋਣੀ ਹੈ ਕਿਵੇਂ ਕੀ ਮੁੱਖ ਮੰਤਰੀ ਭਗਵਾਂ ਸਿੰਘ ਨਾਮ ਦੇ ਜ਼ਬਰਵਾਸਤਾਂ ਦਾ ਕੀ ਕਰਨ ਆਹ ਬਰੀ ਬਰੀ ਅਪੀਲ ਕੀਤੀ ਸੀ ਇਹੋ ਮਾਨਸਾਹਬ ਨੇ ਵੀ ਪਾਰਟੀ ਬਾਦ ਦੀ ਤੋਂ ਉੱਪਰ ਉੱਠ ਕੇ ਜਿਹੜਾ ਸਰਪੰਚ ਸਾਹਿਬ ਪੜਦਾ ਬਣਾਇਓ ਤਾਂ ਆਪਾਂ ਅਕਸਰ ਦੇਖਦੇ ਆਂ ਵੀ ਢੜੇ ਬੰਦੀਆਂ ਬਣ ਜਾਂਦੀ ਸੀਗੀਆਂ ਅੱਗੇ ਸੋਨਾ ਦੇ ਟਾਈਮ ਤੇ ਜਿਹੜੀਆਂ ਲਗਭਗ ਤਸੀਰ ਖੋਈ ਕਈ ਕਈ ਸਾਲ ਚੱਲਦੀਆਂ ਰਹਿੰਦੀਆਂ ਸੀਗੀਆਂ ਤੇ ਮਾਸਾਉ ਨੇ ਵੀਰ ਕੀਤੀ ਸੀਗੀ ਤੇ ਆਪਦੇ ਲੋਕਾਂ ਨੂੰ ਵੀ ਜਿਹੜਾ ਸਰਪੰਚ ਆ ਸਰਪੰਚ ਕਿਸੇ ਪਾਰਟੀ ਦਾ ਨਾ ਪਿੰਡ ਦਾ ਸਰਪੰਚ ਬਣਾਇਓ ਤੇ ਲੋਕਾਂ ਨੇ ਬਾਕੀ ਉਹ ਸਾਰੀ ਗੱਲਾਂ ਨੂੰ ਮੰਨਿਆ ਵੀ ਆ ਬਾਕੀ ਚਲੋ ਹਲਕੇ ਦੀ ਗੱਲ ਵੀ ਹੈ ਪਰ ਮੈਂ ਕਹੂੰਗਾ ਵੀ ਬੜੇ ਸਮਝੇ ਹੋਏ ਲੋਕ ਨੇ ਮੇਰੇ ਸੰਭਾਲੇ ਹਲਕੇ ਦੇ ਜਿਹਨਾਂ ਨੇ ਸਭ ਤੋਂ ਵੱਧ ਸਹਿਮਤੀਆਂ ਦੀ ਗੱਲ ਕਰਾਂ ਕੰਪਨੀ ਦੀ ਗੱਲ ਕਰਾਂ ਜਿਹੜੇ ਪੰਚਾਇਤ ਸਰਪੰਚ ਬਣਾਇਨੇ ਪੰਚਾਇਤ ਦੇ ਉਪਦਾਸਭਾ ਹਲਕੇ ਤੋਂ ਵਾਲੇ ਚੁਆਇਦੇ ਨੇ ਜਿਹੜੇ ਉਹਨਾਂ ਦੇ ਦੇਖਣਾ ਹੈ ਕਿ ਕਿੰਝ ਜਗ੍ਹਾ ਤੋਂ ਸਹਿਮਤੀਆਂ ਹੋਣ ਲੱਗੀਆਂ ਆ ਤੇ ਇਹ ਰਸੂਲ ਕਰ ਦਿੰਦੇ ਜਾਂ ਪਿੰਡ ਦੇ ਜਿਹਨਾਂ ਨੇ ਹੋਣ ਨਹੀਂ ਦਿੱਤੀਆਂ ਆਪਣੇ ਸਵਾਤੀ ਦੇਖੋ ਵੀ ਬੜੀ ਗਲਤ ਗੱਲ ਆ ਮੇਰੇ ਊਮੇ ਦੇ ਕਈ ਪਿੰਡ ਹੈ ਜੇ ਹੈਗੇ ਨੇ ਜਿੱਥੇ ਬਿਲਕੁਲ ਸਹਿਮਤੀ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਗੀੜਾ ਵੀ ਦਿੱਤਾ ਤੇ ਸੌਵਾਂ ਖਰਚੇ ਬੰਦੇ ਮੁੱਕਰ ਕੇ ਬੜਾ ਰੌਂਗ ਆ ਇਹ ਜੋ ਕੁਝ ਵੀ ਹੋਇਆ ਤੇ ਜਿਨ੍ਹਾਂ ਨੇ ਇਹ ਸਹਿਮਤੀਆਂ ਹੋਣ ਦੇ ਵਿੱਚ ਰੋਕ ਲਾਈ ਆ ਮੈਂ ਲੋਕਾਂ ਨੂੰ ਕਹੂੰਗਾ ਵੀ ਡੱਟ ਕੇ ਵਿਰੋਧ ਕਰਿਓ ਉਹਨਾਂ ਦੇ ਵਿਰੁੱਧ ਬੁੱਟਾ ਪਇਓ ਤੇ ਜਿਨ੍ਹਾਂ ਬੰਦਿਆਂ ਦੀ ਸਹਿਮਤੀ ਹੋਈ ਸੀ ਉਹਨਾਂ ਨੂੰ ਜਿਤਾ ਕੇ ਜਿਹੜੇ ਪਿੰਡ ਦਾ ਸਰਪੰਚ ਜ਼ਰੂਰ ਬਣਾ ਜਿਵੇਂ ਕਿ ਜਿਵੇਂ ਕਿ ਮੋਹਨ ਸਿੰਘ ਮਤਲਬ ਕੀ ਕਹਿਆ ਹੋਇਆ ਮਾਨ ਸਾਹਿਬ ਨੇ ਕਿ 5 ਲੱਖ ਰੱਖਿਆ ਜੋ ਸਭ ਸਹਿਮਤੀ ਨਾਲ ਬਰੂਝ ਲੱਗ ਜਾਏ ਉਹੀ ਕਰਨਾ ਉਹ ਮਿਲੇ ਤੁਹਾਨੂੰ ਹਾਂਜੀ ਦੇਖੋ ਮਾਨ ਸਾਹਿਬ ਲਗਿਆ ਉਹ ਤਾਂ ਮਿਲੂ ਮਿਲੂਗਾ ਤੇ ਮੈਂ ਵੀ ਆਪਣੇ ਬਲੂ ਰਛਵਾ ਦਵਾਂਗਾ ਵੀ ਮੈਨੂੰ ਵੀ ਬੜਾ ਆਨੰਦ ਆਊਗਾ ਦੇਖੋ ਸਾਰੀ ਟੀਮ ਨਵੀਂ ਬਣਨੀ ਹੈ ਇਹਨਾਂ ਨਾਲ ਕੰਮ ਕਰਨ ਦਾ ਤੇ ਅਸੀਂ ਵੀ ਬੜੇ ਉਤਸ਼ਾਹਤ ਆ ਵੀ ਸਾਰੇ ਨਵੇਂ ਜਿਹੜੇ ਸਰਪੰਚ ਆਉਣਗੇ ਉਹਨਾਂ ਨਾਲ ਰਲ ਕੇ ਵਧੀਆ ਵਿਕਾਸ ਸ਼੍ਰੀ ਸੰਦਾਲੇ ਦਾ ਜਿਹੜੇ ਪਿੰਡਾਂ ਦੇ ਇਲੈਕਸ਼ਨ ਹੋ ਰਹੇ ਆ ਉਹਨਾਂ ਤੇ ਲੋਕਾਂ ਨੂੰ ਵੀ ਅਪੀਲ ਕਰਨੀ ਪਾਉਣੀ ਹੈ ਮੈਂ ਇਹੀ ਅਪੀਲ ਕਰੂੰਗਾ ਵੀ ਉਸ ਨੂੰ ਸਰਪੰਚ ਬਣਾਇਓ ਜਿਹੜਾ ਸਰਪੰਚ ਪਿੰਡ ਲਈ ਖੜੇ ਦੇਖੋ ਮੈਂ ਆਮ ਆਦਮੀ ਪਾਰਟੀ ਦਾ ਸਰਪੰਚ ਬਣਿਆ ਹਾਂ ਤੇ ਬਹੁਤ ਸਰਪੰਚ ਇਹੀ ਸੋਚ ਕੇ ਨਹੀਂ ਆਏ ਵਿੱਚ ਲਗਭਗ ਕਾਫੀ ਗਿਣਤੀ ਦੀ ਵੀ ਹਾਂ ਜਿਹੜਾ ਸਰਪੰਚ ਐਮਐਲਏ ਆ ਉਹ ਆਮ ਆਦਮੀ ਪਾਰਟੀ ਦਾ ਦੇਖੋ ਜਦੋਂ ਮੈਂ ਐਮਐਲਏ ਬਣ ਗਿਆ ਮੇਰੇ ਲਈ ਸਾਰੇ ਸਰਪੰਚ ਕੋਈ ਨਹੀਂ ਹੁਣ ਵੀ ਮੈਂ ਕਹਿੰਦਾ ਜਿਹੜਾ ਸਰਪੰਚ ਨਿਰਪੱਖ ਹੋ ਕੇ ਚੱਲੂਗਾ ਪਿੰਡ ਦੇ ਭਲੇ ਲਈ ਚੱਲੂਗਾ ਜੋ ਪਿੰਡ ਲਈ ਸੋਚੂਗਾ ਉਹਨੂੰ ਸਰਪੰਚ ਬਣਾਓ ਜਿਹੜਾ ਪਾਰਟੀ ਵਾਲਾ ਜਿਹੜੀ ਕਹਾਣੀਆਂ ਵੀ ਮੈਂ ਤਾਂ ਅੱਜ ਬਣ ਗਿਆ ਜੀ ਮੁੜ ਕੇ ਤਾਲੂ ਮੇਰੇ ਤੱਕ ਪਹੁੰਚ ਵੀ ਨਾ ਕਰੇ ਤੇ ਪਿੰਡ ਦਾ ਵਿਕਾਸ ਵੀ ਨਾ ਕਰਾਏ ਕਰੇ ਇਹ ਜੇ ਬੰਦਿਆਂ ਨੂੰ ਸਾਈਡ ਤੇ ਰੱਖ ਦਿਓ ਇਹਨਾਂ ਬੰਦਿਆਂ ਨੂੰ ਪਤਾ ਲੱਗੇ ਵੀ ਜੇ ਸਰਪੰਚਾ ਸਰਪੰਚ ਪਿੰਡ ਦਾ ਹੋਣਾ ਚਾਹੀਦਾ